ਹਾਂਜੀ ਹਾਂਜੀ, ਸਵਾਗਤ ਹੈ ਜੀ ਤੁਹਾਡੇ ਆਪਣੇ
ਰਾਤੀ ਖੋਲ ਖੋਲ ਦੇਵਾਂਗੇ।
page ਵਾਲੀਬਾਲ ਸ਼ੂਟਿੰਗ craze ਤੇ ਲਾਈਵ ਕਰ ਰਹੇ ਹਾਂ ਵੀਰੇ।
ਖੋਲ ਖੋਲ ਕੇ ਆਪਾਂ ਕੰਡੇ ਤੇ ਲਾ ਹੀ ਦਿਆਂਗੇ ਯਾਰ ਰਾਤੀ।
ਧੰਨ ਧੰਨ ਬਾਬਾ ਭੂਮਣ ਸ਼ਾਹ ਦੀ ਯਾਦ ਨੂੰ ਸਮਰਪਿਤ 14ਵਾਂ ਵਾਲੀਬਾਲ ਕੱਚੀ ਟੂਰਨਾਮੈਂਟ ਖੂਈਆਂ ਸਰਵਰ ਤੇਲੂਪੁਰਾ ਅਬੋਹਰ ਜੀ। ਪ੍ਰਾਈਜ਼ ਦੇ ਵੀ ਐਤਕੀ ਐਨ ਸਿਰਾ ਗੱਲਬਾਤ ਆ ਵੀਰੇ। ਪਹਿਲਾ ਪ੍ਰਾਈਜ਼ 51,000, ਦੂਜਾ 31,000, ਤੀਜਾ ਚੌਥਾ 71 7100, 5 ਤੋਂ ਲੈ ਕੇ 8 ਤੱਕ 1100 ਰੁਪਈਆ ਵੀਰੇ। ਬੈਸਟਾਂ ਨੂੰ 51 5100 ਰੁਪਈਆ ਵੀਰੇ। ਜਿੰਨੀਆਂ ਵੀ 40 ਕਿਲੋਮੀਟਰ ਤੱਕ ਦੀਆਂ ਟੀਮਾਂ ਵੀਰੇ 3 ਵਜੇ ਤੱਕ ਪਹੁੰਚ ਜਾਣ, ਉਸ ਤੋਂ ਬਾਅਦ ਕੋਈ ਟੀਮ ਐਂਟਰ ਨਹੀਂ ਕੀਤੀ ਜਾਣੀ ਵੀਰੇ। ਗਰਾਊਂਡ ਬਿਲਕੁਲ ਓਕੇ ਆ ਵੀਰੇ, ਤਿੰਨਾਂ ਦੇ ਲਾਈਟਾਂ ਦੇ ਤਿੰਨਾਂ ਹੀ ਗਰਾਊਂਡ ਐਨ ਸਿਰਾ ਗੱਲਬਾਤ। ਨੈਟਵਰਕ ਦੀ ਅਪਡੇਟ ਜ਼ਰੂਰ ਦਿਓ ਵੀਰੇ ਜਿੰਨੇ ਭਰਾ ਲਾਈਵ ਨਾਲ ਜੁੜੇ ਹੋ। ਤਿੰਨ ਗਰਾਊਂਡ ਆ ਵੀਰੇ, ਤਿੰਨ ਬਿਲਕੁਲ ਓਕੇ ਰਿਪੋਰਟ ਗਰਾਊਂਡ ਆ ਬਾਈ, ਤਿੰਨਾਂ ਦੇ ਲਾਈਟਾਂ ਬਾਈ ਜੀ। ਜਿੰਨੀਆਂ ਵੀ ਟੀਮਾਂ ਆ ਰਹੀਆਂ ਵੀਰੇ 3 ਵਜੇ ਤੱਕ ਪਹੁੰਚ ਜਾਣ, ਲੋਕਲ ਵਾਲੀਆਂ, ਦੂਰ ਵਾਲੀਆਂ।
ਪਈਆਂ ਰਹਿੰਦੇ ਯਾਰ, ਆ ਚੱਕੀ ਆ।
ਲਾਈਵ ਦੀ ਅਪਡੇਟ ਜ਼ਰੂਰ ਦਿਓ ਵੀਰੇ ਜਿੰਨੇ ਭਰਾ ਲਾਈਵ ਨਾਲ ਜੁੜੇ ਹੋ। ਸ਼ੇਅਰ ਜ਼ਰੂਰ ਕਰਿਓ ਇੱਕ ਇੱਕ ਨਾਲ ਬਾਈ ਜੀ। ਹਾਂਜੀ ਹਾਂਜੀ ਬਾਈ ਜੀ, ਲਾਈਵ ਦੀ ਅਪਡੇਟ ਜ਼ਰੂਰ ਦਿਓ ਜੇ। ਜਿੰਨੀਆਂ ਟੀਮਾਂ ਪਹੁੰਚ ਰਹੀਆਂ ਵੀਰੇ ਖੂਈਆਂ ਸਰਵਰ ਤੇਲੂਪੁਰਾ ਦੇ ਟੂਰਨਾਮੈਂਟ ਤੇ, ਬਹੁਤ ਤਗੜਾ ਹਰ ਸਾਲ ਦੀ ਤਰ੍ਹਾਂ ਵੀਰੇ ਸਿਰਾ ਗੱਲਬਾਤ ਹੁੰਦੀ ਆ ਖੂਈਆਂ ਸਰਵਰ ਤੇਲੂਪੁਰਾ ਦੇ ਟੂਰਨਾਮੈਂਟ ਤੇ। ਐਨ ਪ੍ਰਾਈਜ਼ ਵੀ ਐਨ ਗੱਡਵੇਂ ਕੜ। ਨਹੀਂ ਨਹੀਂ ਵੀਰੇ, ਕੱਚੀ ਟੂਰਨਾਮੈਂਟ ਆ ਵੀਰੇ, ਕੱਚੀ ਟੂਰਨਾਮੈਂਟ ਆ ਬਾਈ ਜੀ। ਸੰਨੀ ਬਾਬਾ ਜੀ, ਕੱਚੀ ਟੂਰਨਾਮੈਂਟ ਆ ਵੀਰੇ, ਖੂਈਆਂ ਸਰਵਰ ਤੇਲੂਪੁਰਾ ਅਬੋਹਰ ਕੋਲ ਬਾਈ ਜੀ। ਕੱਚੀ ਟੂਰਨਾਮੈਂਟ ਆ ਵੀਰੇ, ਕੱਚੀ ਟੂਰਨਾਮੈਂਟ ਬਾਈ ਜੀ। ਸ਼ੇਅਰ ਜ਼ਰੂਰ ਕਰਿਓ ਇੱਕ ਇੱਕ ਜਿੰਨੇ ਭਰਾ ਲਾਈਵ ਨਾਲ ਜੁੜੇ ਹੋ। ਹਾਂਜੀ ਹਾਂਜੀ, ਨਾਲ ਨਾਲ ਲਾਈਵ ਦੀ ਅਪਡੇਟ ਜ਼ਰੂਰ ਦਿਓ ਜੀ ਜਿੰਨੇ ਭਰਾ ਲਾਈਵ ਨਾਲ ਜੁੜੇ ਹੋ। ਹਾਂਜੀ ਹਾਂਜੀ ਵੀਰੇ, ਅੰਕਿਤ ਬਾਈ ਸਾਰੇ ਆਉਣਗੇ, ਰਵੀ ਵੀ ਆਏਗਾ ਵੀਰੇ, ਸ਼ੇਰੂ, ਜੌਂਟੀ, ਜੱਸੇ ਵਰਗੇ, ਜੋਧਪੁਰੀ ਵਰਗੇ, ਸਾਰੀਆਂ ਟੌਪ ਦੀਆਂ ਟੀਮਾਂ, ਹਿਮਾਚਲ ਵਰਗੇ ਸਾਰੇ ਆਉਣਗੇ ਬਾਈ ਜੀ। ਬਹੁਤ ਤਗੜੀਆਂ ਤਕਰੀਬਨ ਯੂਪੀ ਵਾਲੇ ਸਾਰੇ ਆਉਣਗੇ ਵੀਰੇ, ਬਹੁਤ ਤਗੜੇ ਮੈਚ ਹੋਣਗੇ ਵੀਰਾਂ। ਹਾਂਜੀ ਹਾਂਜੀ ਬਾਈ, ਰਵੀ ਆਏਗਾ, ਰਵੀ ਆਏਗਾ ਬਾਈ ਸਾਹਿਬ। ਲਾਈਵ ਦੀ ਅਪਡੇਟ ਜ਼ਰੂਰ ਦਿਓ ਬਾਈ ਜਿੰਨੇ ਭਰਾ ਲਾਈਵ ਨਾਲ ਜੁੜੇ ਹੋ, ਸ਼ੇਅਰ ਜ਼ਰੂਰ ਕਰੋ ਇੱਕ ਇੱਕ।
ਵੀਰੇ 3 ਵਜੇ ਤੱਕ ਪਹੁੰਚ ਜਾਣ ਜਿੰਨੀਆਂ ਵੀ ਟੀਮਾਂ ਬਾਈ ਜੀ। ਉਸ ਤੋਂ ਬਾਅਦ ਕੋਈ ਟੀਮ ਨਹੀਂ ਐਂਟਰ ਕੀਤੀ ਜਾਣੀ ਵੀਰੇ 3 ਵਜੇ ਤੋਂ ਬਾਅਦ। ਯਾਰੀ ਦੋਸਤੀ ਰਿਸ਼ਤੇਦਾਰੀ ਹੈ ਗਰਾਊਂਡ ਤੋਂ ਬਾਹਰ ਹੋਊਗੀ ਵੀਰੇ। ਬਾਈ ਜੀ ਯਾਰੀ ਦੋਸਤੀ ਰਿਸ਼ਤੇਦਾਰੀ।
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਵੀਰ ਜੀ, ਟੂਰਨਾਮੈਂਟ ਸ਼ੁਰੂ ਹੋ ਚੁੱਕਿਆ ਹੈ ਤੇ 30 ਕਿਲੋਮੀਟਰ ਦੇ ਅੰਦਰ ਦੀ ਜਿਹੜੀ ਟੀਮ ਹੈਗੀ ਹੈ, ਉਹ ਵੀਰੇ ਆਪਣਾ 3 ਵਜੇ ਦਾ ਲਾਸਟ ਟਾਈਮ ਹੈ। 30 ਕਿਲੋਮੀਟਰ ਨੋਟ ਕਰ ਲੈਣ। ਉਸ ਤੋਂ ਬਾਅਦ ਬਾਈ ਕਿਸੇ ਦੀ ਨਹੀਂ ਸੁਣੀ ਜਾਊਗੀ ਤੇ ਆਪਣਾ 3 ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਧੰਨਵਾਦ ਵੀਰੇ।
ਬਾਈ ਰਵੀ ਦੀ ਅਪਡੇਟ ਦਵਾਂਗੇ ਕਿਹੜੀ ਟੀਮ 'ਚ ਹੈ ਵੀਰੇ।
ਰਵੀ ਨੇ ਖੇਡਣਾ ਵੀਰੇ ਆਪਣੇ ਕਮੇਟੀ 'ਚ।
ਅੱਛਾ।
ਸੁਧੀਰ ਤੇ ਰਵੀ ਨੇ।
ਸੁਧੀਰ ਤੇ ਰਵੀ ਨੇ ਖੇਡਣਾ ਬਾਈ ਕਮੇਟੀ 'ਚ, ਸੁਧੀਰ ਤੇ ਰਵੀ ਨੇ। ਵੀਰੇ ਜੁੜੇ ਰਹੋ ਲਾਈਵ ਨਾਲ, ਕਰਾਂਗੇ ਥੋੜੇ ਟਾਈਮ ਬਾਅਦ ਅਪਡੇਟ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਸ਼ੇਅਰ ਜ਼ਰੂਰ ਕਰਿਓ ਬਾਈ ਇੱਕ ਇੱਕ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।